ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਅ, ਬੱਚਾ, ਅ, ਉਹਦਾ ਜਿਹੜਾ ਪਿਤਾ ਆ ਉਹ ਅ, ਖੇਤੀਬਾੜੀ ਕਰਦਾ ਹੈ ਤੇ ਨਾਲ ਨਾਲ ਜਿਹੜਾ ਉਹ ਅ, ਮ- ਮਿਹਨਤ ਮਜ਼ਦੂਰੀ ਵੀ ਕਰਦਾ ਆ। ਉਹਦਾ ਬੱਚਾ ਜਿਹੜਾ ਉਹ ਅ, ਸਕੂਲੇ ਜਾਂਦਾ ਆ। ਉਹਨੂੰ ਪਿਤਾ ਨੂੰ ਇਹ ਆ ਕਿ ਪੜ੍ਹ ਜਾਵੇ, ਕੁਛ ਬਣ ਜਾਵੇ ਜ਼ਿੰਦਗੀ ਦੇ ਵਿੱਚ। ਪਰ ਬੱਚੇ ਨੂੰ ਸ਼ੌਂਕ ਫਿਲਮਾਂ ਦੇਖਣ ਦਾ। ਉਹ ਚੋਰੀ ਛਿਪੇ ਅ, ਫਿਲਮ ਦੇਖਣ ਜਾਂਦਾ ਤੇ ਜਦੋਂ ਪਿਤਾ ਨੂੰ ਪਤਾ ਲੱਗ ਜਾਂਦਾ ਸੀ ਜਿਸ ਦਿਨ, ਤਾਂ ਉਹ ਉਹਦੇ ਕੁੱਟ ਪੈਂਦੀ ਸੀ, ਮਾਰ ਪੈਂਦੀ ਸੀਗੀ। ਬੱਚੇ ਨੇ ਜਦੋਂ ਪਹਿਲੀ ਵਾਰ ਫਿਲਮ ਦੇਖੀ ਸੀ ਤਾਂ ਉਹ ਅ, ਦਲੀਪ ਕੁਮਾਰ ਦੀ ਫਿਲਮ ਸੀ ਤੇ ਉਹ ਇੰਨਾ ਅਟਰੈਕਟਿਵ ਹੋਇਆ ਤੇ ਸੋਚਣ ਲੱਗਾ ਕਿ ਇੱਕ ਦਿਨ ਮੈਂ ਵੀ ਇੱਦਾਂ ਦਾ ਬਣਨਾ ਆ। ਉਹਨੂੰ ਇੰਨਾ ਵਧੀਆ ਲੱਗਾ ਉਹ ਥੀਏਟਰ ਫਿਲਮ ਜਿਹੜੀ ਆ, ਮਤਲਬ ਕਿ ਉਹਨੇ ਅ, ਸੁਪਨਾ ਸਿਰਜ ਲਿਆ ਮਨ ਦੇ ਵਿੱਚ ਕਿ ਇਹ ਚੀਜ਼ ਜਿਹੜੀ ਆ ਉਹ ਅ, ਮੈਂ ਵੀ ਇਹਦੇ ਵਿੱਚ ਜਾਣਾ ਆ। ਉਹਨੇ ਉਹ ਫਿਲਮਾਂ ਦੇਖਣੀਆਂ ਜਾਰੀ ਰੱਖੀਆਂ ਤੇ ਆਪਣਾ ਅ, ਕੋਸ਼ਿਸ਼ ਕਰਨੀ ਵੀ ਜਾਰੀ ਰੱਖੀ। ਦੂਰ ਦੂਰ ਤੱਕ ਉਹਨੂੰ ਪਤਾ ਲੱਗਦਾ ਸੀ ਕਿ ਨੇੜੇ ਤੇੜੇ ਘਰ ਦੇ ਉਹਦੇ ਲੱਭ ਲੈਂਦੇ, ਦੇਖ ਲੈਂਦੇ ਆ, ਤਾਂ ਉਹ ਦੂਰ ਦੂਰ ਤੱਕ ਵੀ ਫਿਲਮ ਦੇਖਣ ਚਲਾ ਜਾਂਦਾ ਸੀਗਾ। ਕਈ ਵਾਰ ਪੈਸੇ ਜੇਬ 'ਚ ਨਹੀਂ ਹੁੰਦੇ ਸੀਗੇ, ਕਿਸੇ ਤੋਂ ਲੈ ਕੇ ਜਾਂ ਵੈਸੇ ਹੀ ਉਹ ਬੱਸ ਦੀਆਂ ਛੱਤਾਂ 'ਤੇ ਬਹਿ ਕੇ ਕਿਵੇਂ ਨਾ ਕਿਵੇਂ ਉੱਥੇ ਪਹੁੰਚ ਜਾਂਦਾ ਸੀਗਾ। ਉਹ ਇੰਨਾ ਜਨੂੰਨ ਸੀ ਕਿ ਇੱਕ ਦਿਨ ਅ, ਕਿਸੇ ਮੈਗਜ਼ੀਨ ਦੇ ਵਿੱਚ ਅ, ਆਇਆ ਕਿ ਬਾਲੀਵੁੱਡ ਦੇ ਵਿੱਚ ਅ, ਕੋਈ ਕੰਪੀਟੀਸ਼ਨ, ਮਤਲਬ ਕਿ ਉਹਦੇ ਵਿੱਚ ਤੁਸੀਂ ਹਿੱਸਾ ਲੈ ਸਕਦੇ ਆ, ਕਿ ਜਿਹੜਾ ਉਹ ਉਹਨੂੰ ਪਾਸ ਕਰ ਗਿਆ ਤੇ ਉਹ ਅ, ਫਿਲਮਾਂ ਦੇ ਲਈ ਸਿਲੈਕਟਡ ਹੋਊਗਾ। ਤੇ ਇਸ ਬੱਚੇ ਨੇ ਅ, ਜਿਹੜਾ ਉਹ ਅ, ਫਾਰਮ ਭਰ ਦਿੱਤਾ। ਹੁਣ ਜਿਹੜਾ ਬੱਚਾ ਬੱਚਾ ਨਹੀਂ ਰਿਹਾ ਸੀ, ਜਵਾਨ ਹੋ ਗਿਆ ਸੀ, ਵਿਆਹ ਹੋ ਗਿਆ ਸੀ, ਇਹਦੇ ਬੱਚੇ ਵੀ ਹੋ ਗਏ ਸੀਗੇ ਦੋ। ਉਸ ਵੇਲੇ ਜਾ ਕੇ ਅ, ਇਹਨੇ ਜਿਹੜਾ ਉਹ ਅ, ਫਾਰਮ ਜਿਹੜਾ ਭਰਿਆ, ਭੇਜਿਆ। ਉੱਥੋਂ ਉਹਨੂੰ ਫੋਨ ਆ ਗਿਆ, ਚਿੱਠੀਆਂ ਹੁੰਦੀਆਂ ਸੀ ਉਸ ਵੇਲੇ, ਚਿੱਠੀ ਆ ਗਈ ਕਿ ਤੁਸੀਂ ਉੱਥੇ ਆ ਜਾਓ, ਬੰਬੇ ਆ ਜਾਓ। ਤੇ ਉੱਥੇ ਜਾ ਕੇ ਉਹ ਅ, ਕਾਫੀ ਸੰਘਰਸ਼ ਕਰਨਾ ਪਿਆ, ਘੁੰਮਣਾ ਫਿਰਨ- ਫਿਰਨਾ ਪਿਆ, ਡਾਇਰੈਕਟਰਾਂ ਕੋਲ ਜਾਣਾ ਪਿਆ ਤੇ ਇੱਕ ਦਿਨ ਉਹ ਫਿਲਮ ਦੇ ਲਈ ਸਿਲੈਕਟ ਹੋ ਗਿਆ। ਕਿਸੇ ਫਿਲਮ ਦੇ ਵਿੱਚ ਛੋਟਾ ਜਿਹਾ ਰੋਲ, ਫਿਰ ਲੀਡ ਰੋਲ, ਪਰ ਕਾਮਯਾਬੀ ਨਹੀਂ ਮਿਲ ਰਹੀ ਸੀਗੀ।
ਫਿਰ ਇੱਕ ਦਿਨ ਕਈ ਵਾਰ ਉਹ ਨਿਰਾਸ਼ ਵੀ ਹੁੰਦਾ ਸੀ ਕਿ ਵਾਪਸ ਚਲਾ ਜਾਵਾਂ ਮੈਂ ਆਪਣੇ ਪੰਜਾਬ, ਪਰ ਤਕਦੀਰ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਤੇ ਉਹਨੂੰ ਜਿਹੜੀ ਆ ਉਹ ਫੂਲ ਔਰ ਪੱਥਰ ਫਿਲਮ ਮਿਲੀ, ਜਿਹੜੀ ਕਾਮਯਾਬ ਹੋ ਗਈ। ਫਿਰ ਉਸ ਬੱਚੇ ਨੇ, ਉਸ ਨੌਜਵਾਨ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਇੱਦਾਂ ਦੀਆਂ ਫਿਲਮਾਂ ਬਣਾਈਆਂ, ਸੁਪਰ ਹਿੱਟ ਹੋਈਆਂ ਅਤੇ ਅੱਜ ਜਿਹੜਾ ਉਹ ਧਰਮਿੰਦਰ ਦੇ ਨਾਮ ਨਾਲ ਜਾਣਿਆ ਜਾਂਦਾ, ਜਿਹਦੀ ਅਗਲੀ ਪੀੜ੍ਹੀ, ਉਹਦੇ ਦੋਏ ਪੁੱਤਰ ਫਿਲਮਾਂ ਦੇ ਵਿੱਚ ਕਾਮਯਾਬ ਹੋਏ। ਉਹਨੇ ਉੱਥੇ ਦੂਸਰਾ ਵਿਆਹ ਕਰਵਾਇਆ, ਉਹਦੀ ਪਤਨੀ ਹੇਮਾ ਮਾਲਿਨੀ, ਉਹਦੀਆਂ ਦੋ ਧੀਆਂ ਉਹ ਵੀ ਫਿਲਮਾਂ ਦੇ ਵਿੱਚ ਆਈਆਂ ਅਤੇ ਗਾਹਾਂ ਉਹਦੇ ਪੋਤੇ ਜਿਹੜੇ ਇਸ ਵੇਲੇ ਉਹ ਵੀ ਫਿਲਮਾਂ ਦੇ ਵਿੱਚ ਨੇ। ਕਹਿਣ ਦਾ ਮਤਲਬ ਕਿ ਬੰਦਾ ਜਦੋਂ ਕਿਸੇ ਚੀਜ਼ ਨੂੰ ਬੜੀ ਸ਼ਿੱਦਤ ਨਾਲ ਆਪਣੇ ਮਨ ਦੇ ਵਿੱਚ ਫੈਸਲਾ ਕਰ ਲਵੇ, ਸੁਪਨੇ ਸਿਰਜ ਲਵੇ, ਅਤੇ ਕੁਦਰਤ ਜਿਹੜੀ ਆ ਉਹ ਉਸ ਚੀਜ਼ ਨੂੰ ਪੂਰਾ ਇੱਕ ਨਾ ਇੱਕ ਦਿਨ ਕਰ ਦਿੰਦੀ ਆ ਅਤੇ ਉਹ ਬੰਦਾ ਜਿਹੜਾ ਉਹ ਉਸੇ ਚੀਜ਼ ਦੇ ਵਿੱਚ ਕਾਮਯਾਬ ਹੁੰਦਾ। ਕਈ ਵਾਰ ਸਾਡੇ ਜਿਹੜੇ ਸੁਪਨੇ ਬਿਖਰ ਜਾਂਦੇ, ਮਤਲਬ ਕਿ ਅਸੀਂ ਇੱਕ ਚੀਜ਼ ਸੋਚਦੇ ਹਾਂ, ਫਿਰ ਦੂਜੀ, ਫਿਰ ਤੀਜੀ, ਫਿਰ ਅਸੀਂ ਕਿਸੇ ਵਿੱਚ ਵੀ ਕਾਮਯਾਬ ਨਹੀਂ ਹੁੰਦੇ। ਜਿਸ ਬੰਦੇ ਨੇ ਇੱਕੋ ਹੀ ਟਾਰਗੇਟ ਰੱਖਿਆ ਹੋਵੇ ਕਿ ਮੈਂ ਆਹ ਚੀਜ਼ ਬਣਨਾ, ਆਹ ਚੀਜ਼ ਹੋਣੀ ਆ, ਉਹ ਇੱਕ ਨਾ ਇੱਕ ਦਿਨ ਉਹ ਚੀਜ਼ ਹੋ ਜਾਂਦਾ ਆ, ਬਣ ਜਾਂਦਾ ਆ। ਇਸ ਕਰਕੇ ਆਪਣਾ ਵਿਜ਼ਨ ਕਲੀਅਰ ਰੱਖੋ ਹਮੇਸ਼ਾ ਹੀ, ਆਪਣੇ ਜਿਹੜੇ ਸੁਪਨੇ ਆ ਉਹ ਉਹ ਇੱਕ ਰੱਖੋ ਅਤੇ ਉਹਦੇ ਉੱਤੇ ਕੰਮ ਕਰੋ। ਕੰਮ ਕਰਦੇ ਰਹੋਗੇ ਅਤੇ ਉਹ ਪੋਲਿਸ਼ ਹੁੰਦਾ ਰਹਿਣਾ ਅਤੇ ਇੱਕ ਨਾ ਇੱਕ ਦਿਨ ਤੁਸੀਂ ਉਹ ਚੀਜ਼ ਹੋ ਜਾਣਾ, ਬਣ ਜਾਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.